ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਅੱਠ, ਉਪਰੋਕਤ ਵਿਚਾਰਾਂ ਰਾਹੀਂ ਗੁਰੂ ਸਾਹਿਬ ਕੀ ਸਮਝਾ ਰਹੇ ਹਨ? ਇਹਦਾ ਜਵਾਬ ਹੈ, ਗੁਰੂ ਨਾਨਕ ਸਾਹਿਬ ਜੀ ਯੁੱਗਾਂ ਦੀ ਕੀਤੀ ਹੋਈ ਵੰਡ ਤੇ ਅਸਹਿਮਤੀ ਪ੍ਰਗਟ ਕਰਦੇ ਹੋਏ ਫਰਮਾਉਂਦੇ ਹਨ ਕਿ ਸਤਯੁਗ, ਤ੍ਰੇਤਾ, ਦੁਆਪਰ, ਕਲਯੁੱਗ ਦੇ ਪਹਿਰੇ ਦੀ ਪਛਾਣ ਕਰਨ ਵਾਸਤੇ ਜੀਵਾਂ ਦੇ ਆਮ ਪ੍ਰਵਿਰਤੀ ਸੁਭਾਅ ਵੱਲ ਵੇਖੋ। ਜਿੱਥੇ ਧਰਮ ਪ੍ਰਬਲ ਹੈ, ਉੱਥੇ ਮਾਨੋ ਸਤਯੁਗ ਦਾ ਰਾਜ ਹੈ ਤੇ ਜਿੱਥੇ ਕੂੜ ਪ੍ਰਧਾਨ ਹੈ, ਉੱਥੇ ਸਮਝੋ ਕਲਯੁੱਗ ਦਾ ਪਹਿਰਾ ਹੈ। ਯੁੱਗਾਂ ਦਾ ਪ੍ਰਭਾਵ ਜਗਤ ਤੇ ਨਹੀਂ ਹੈ, ਸਗੋਂ ਜਗਤ ਦੇ ਜੀਵਾਂ ਦਾ ਸੁਭਾਅ ਤੇ ਆਚਰਣ ਬਦਲਣ ਨਾਲ ਮਾਨੋ ਯੁੱਗ ਬਦਲ ਗਿਆ ਹੈ। ਇਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਇੱਕ ਪਰਿਵਾਰ ਦੇ ਵੱਖੋ ਵੱਖ ਜੀਅ ਇੱਕੋ ਸਮੇਂ ਤੇ ਵੱਖ-ਵੱਖ ਯੁੱਗਾਂ ਵਿੱਚ ਰਹਿੰਦੇ ਹੋ ਸਕਦੇ ਹਨ ਜਾਂ ਇੱਕ ਮਨੁੱਖ ਹੀ ਆਪਣੇ ਸੁਭਾਅ ਅਨੁਸਾਰ ਦਿਨ ਵਿੱਚ ਵੱਖ-ਵੱਖ ਸਮੇਂ ਤੇ ਵੱਖ-ਵੱਖ ਯੁੱਗਾਂ ਵਿੱਚ ਨਿਵਾਸ ਕਰ ਸਕਦਾ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਨੌ, ਉਪਰੋਕਤ ਵਿਚਾਰ ਤੋਂ ਕੀ ਸੇਧ ਮਿਲਦੀ ਹੈ? ਇਹਦਾ ਜਵਾਬ, ਉਪਰੋਕਤ ਵਿਚਾਰ ਨੂੰ ਸਮਝ ਕੇ ਮਨੁੱਖ ਨੂੰ ਸਹਿਜੇ ਹੀ ਪਤਾ ਲੱਗ ਸਕਦਾ ਹੈ ਕਿ ਉਸ ਦਾ ਯੁੱਗ ਕਿਸ ਤਰੀਕੇ ਨਾਲ ਬਦਲਦਾ ਹੈ। ਉਸ ਨੂੰ ਸਮਝਣਾ ਚਾਹੀਦਾ ਹੈ ਕਿ ਮਨੁੱਖਾ ਜੀਵਨ ਵਿੱਚ ਗਿਰਾਵਟ ਲਈ ਮਨੁੱਖ ਖੁਦ ਜ਼ਿੰਮੇਵਾਰ ਹੈ, ਸਮਾਂ ਜ਼ਿੰਮੇਵਾਰ ਨਹੀਂ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਦਸ, ਗੁਰੂ ਸਾਹਿਬ ਜਦੋਂ ਕੁਰੂਕਸ਼ੇਤਰ ਪਹੁੰਚੇ ਤਾਂ ਉੱਥੇ ਕਿਸ ਕਰਕੇ ਇਕੱਠ ਹੋ ਰਿਹਾ ਸੀ? ਇਹਦਾ ਜਵਾਬ ਹੈ, ਸੂਰਜ ਗ੍ਰਹਿਣ ਕਰਕੇ। ਇਸ ਦਿਨ ਲੋਕ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਸਨ ਅਤੇ ਪੰਡਤਾਂ ਨੂੰ ਦਾਨ ਕਰਦੇ ਸਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਗਿਆਰਾਂ, ਪੁਜਾਰੀਆਂ ਨੇ ਗ੍ਰਹਿਣ ਸੰਬੰਧੀ ਕੀ ਭੁਲੇਖਾ ਪਾਇਆ ਹੋਇਆ ਸੀ? ਇਹਦਾ ਜਵਾਬ ਹੈ, ਦੇਵਤਿਆਂ ਨਾਲ ਆਪਣਾ ਵੈਰ ਕੱਢਣ ਲਈ ਸੂਰਜ ਅਤੇ ਚੰਦਰਮਾ ਨੂੰ ਰਾਹੂ ਅਤੇ ਕੇਤੂ ਗ੍ਰਸ ਲੈਂਦੇ ਹਨ, ਮੂੰਹ ਵਿੱਚ ਪਾ ਲੈਂਦੇ ਹਨ, ਜਿਸ ਤੋਂ ਇਹਨਾਂ ਨੂੰ ਗ੍ਰਹਿਣ ਲੱਗ ਜਾਂਦਾ ਹੈ। ਜਿਨ੍ਹਾਂ ਵਿੱਚ ਦੇਵਤਿਆਂ ਉੱਪਰ ਬਿਪਤਾ ਹੈ, ਕਿਸੇ ਵੀ ਮਨੁੱਖ ਨੂੰ ਕੁਝ ਖਾਣਾ ਪੀਣਾ ਨਹੀਂ ਚਾਹੀਦਾ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਬਾਰਾਂ, ਪੁਰਾਣੀ ਮਾਨਤਾ ਅਨੁਸਾਰ ਦੇਵਤੇ ਇਸ ਚੁੰਗਲ ਵਿੱਚੋਂ ਬਾਹਰ ਕਿਸ ਤਰ੍ਹਾਂ ਨਿਕਲਦੇ ਹਨ? ਇਹਦਾ ਜਵਾਬ ਹੈ, ਕਿਉਂਕਿ ਦੈਤਾਂ ਦੇ ਕੇਵਲ ਸਿਰ ਹਨ, ਧੜ ਨਹੀਂ ਹਨ। ਮੂੰਹ ਰਾਸ਼ੀ ਗ੍ਰਸੇ ਸੂਰਜ ਅਤੇ ਚੰਦਰਮਾ ਦੈਤਾਂ ਦੇ ਵੱਢੇ ਹੋਏ ਗਲ ਰਾਹੀਂ ਬਾਹਰ ਆ ਜਾਂਦੇ ਹਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਤੇਰਾਂ, ਗੁਰੂ ਸਾਹਿਬ ਨੇ ਇਸ ਬਾਰੇ ਲੋਕਾਂ ਨੂੰ ਕੀ ਸਿੱਖਿਆ ਦਿੱਤੀ? ਇਹਦਾ ਜਵਾਬ ਹੈ, ਗੁਰੂ ਸਾਹਿਬ ਨੇ ਗ੍ਰਹਿਣ ਦਾ ਭਰਮ ਦੂਰ ਕਰਨ ਲਈ ਗ੍ਰਹਿਣ ਸਮੇਂ ਕੁਰੂਕਸ਼ੇਤਰ ਵਿਖੇ ਚੁੱਲ੍ਹਾ ਬਾਲ ਕੇ ਭੋਜਨ ਤਿਆਰ ਕਰਕੇ ਛਕਿਆ ਤੇ ਲੋਕਾਂ ਨੂੰ ਸਮਝਾਇਆ ਕਿ ਗ੍ਰਹਿਣ ਇੱਕ ਸਾਧਾਰਨ ਅਤੇ ਕੁਦਰਤੀ ਘਟਨਾ ਹੈ। ਇਹ ਕਿਸੇ ਦੇਵਤੇ ਉੱਪਰ ਬਿਪਤਾ ਦੀ ਸੂਚਕ ਨਹੀਂ ਹੈ ਜੋ ਦਾਨ ਦਿੱਤਿਆਂ ਜਾਂ ਭੁੱਖੇ ਰਹਿ ਕੇ ਦੂਰ ਹੋ ਸਕਦੀ ਹੋਵੇ।
ਲੋਕਾਂ ਦਾ ਦਿੱਤਾ ਦਾਨ ਜਾਂ ਵਿਹਲੜ ਪੁਜਾਰੀਆਂ ਨੇ ਹੜੱਪ ਕਰ ਜਾਣਾ ਹੈ। ਇਸ ਲਈ ਦਾਨ ਦੇਣ ਦੀ ਥਾਂ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਚੌਦਾਂ, ਇਸ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਧਰਮ ਦੇ ਨਾਮ ਤੇ ਚੱਲ ਰਹੇ ਪਾਖੰਡਵਾਦ ਤੋਂ ਸੁਚੇਤ ਰਹੀਏ। ਕਰਮਕਾਂਡ ਨਹੀਂ, ਨਾਮ ਸਿਮਰਨ ਅਤੇ ਨਿਰਮਲ ਕਰਮ ਹੀ ਉੱਤਮ ਧਰਮੀ ਜੀਵਨ ਜਾਚ ਹੈ। ਇਸ ਨਾਲ ਜ਼ਿੰਦਗੀ ਚੜ੍ਹਦੀ ਕਲਾ ਵਾਲੀ ਹੋ ਜਾਂਦੀ ਹੈ। ਉਸ ਪਰਮਾਤਮਾ ਦੇ ਹੁਕਮ ਵਿੱਚ ਚੱਲਣ ਨਾਲ ਹੀ ਮਨੁੱਖ ਸੱਚਿਆਰ ਬਣ ਸਕਦਾ ਹੈ। ਗੁਰਬਾਣੀ ਦਾ ਫੁਰਮਾਨ ਹੈ ਇੱਕ ਨੰਬਰ ਅੰਗ ਤੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਧਰਮ ਦੇ ਨਾਮ ਤੇ ਕੀਤੇ ਜਾ ਰਹੇ ਕਰਮ ਕਾਂਡ ਗੁਰੂ ਸਾਹਿਬ ਕਹਿੰਦੇ ਹਨ ਵਿਅਰਥ ਹਨ ਭਾਈ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰਬਾਣੀ ਦਾ ਫਰਮਾਨ ਅੰਗ ਨੰਬਰ ਬਾਰਾਂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਪੰਦਰਾਂ, ਸਰਸਾ ਵਿੱਚ ਕੀ ਸਮਾਜਿਕ ਤਬਦੀਲੀ ਆਈ ਹੋਈ ਸੀ? ਇਹਦਾ ਜਵਾਬ ਹੈ, ਪੀਰਾਂ ਦੇ ਪ੍ਰਭਾਵ ਹੇਠ ਬਹੁਤ ਸਾਰੇ ਹਿੰਦੂਆਂ ਨੇ ਇਸਲਾਮ ਗ੍ਰਹਿਣ ਕਰ ਲਿਆ ਸੀ। ਪੀਰ ਲੋਕਾਂ ਨੂੰ ਰੋਜ਼ੇ ਰੱਖਣ ਦੀ ਪ੍ਰੇਰਣਾ ਦਿੰਦੇ ਸਨ। ਇੰਜ ਕਰਨ ਨਾਲ ਉਹ ਬਹਿਸ਼ਤ ਵਿੱਚ ਜਾਣ ਦਾ ਲਾਲਚ ਦਿੰਦੇ ਸਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਸੋਲਾਂ, ਗੁਰੂ ਸਾਹਿਬ ਨੇ ਲੋਕਾਂ ਨੂੰ ਕੀ ਉਪਦੇਸ਼ ਦਿੱਤਾ? ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਮਨੁੱਖਾ ਜੀਵਨ ਦਾ ਮਨੋਰਥ ਪ੍ਰਭੂ ਨਾਲ ਪ੍ਰੀਤ ਪਾਉਣਾ ਹੈ। ਮਰਨ ਉਪਰੰਤ ਬਹਿਸ਼ਤ ਸਵਰਗ ਦੀ ਪ੍ਰਾਪਤੀ ਕਰਨੀ ਨਹੀਂ ਹੈ। ਪ੍ਰਭੂ ਪ੍ਰੀਤ ਲਈ ਰੋਜ਼ਿਆਂ ਵਰਤਾਂ ਦੀ ਕੋਈ ਲੋੜ ਨਹੀਂ ਹੈ। ਗੁਰੂ ਸਾਹਿਬ ਨੇ ਵਿਅੰਗ ਕਰਦੇ ਹੋਏ ਕਿਹਾ ਕਿ ਬਹਿਸ਼ਤਾਂ ਤਾਂ ਕੋਈ ਮਰ ਕੇ ਹੀ ਵੇਖੇਗਾ, ਪਰ ਮੁਰੀਦਾਂ ਦੀ ਭੇਟਾਂ ਨੇ ਪੀਰਾਂ ਵਾਸਤੇ ਇੱਥੇ ਹੀ ਬਹਿਸ਼ਤ ਬਣਾਇਆ ਹੋਇਆ ਹੈ। ਪੀਰਾਂ ਨੂੰ ਸਮਝਾਇਆ ਕਿ ਮੁਰੀਦਾਂ ਦੀ ਸ਼ਰਧਾ ਦਾ ਇਸ ਤਰ੍ਹਾਂ ਫਾਇਦਾ ਉਠਾ ਕੇ ਧਨ ਕਮਾਉਣਾ ਨੇਕ ਕੰਮ ਨਹੀਂ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਸਤਾਰਾਂ, ਕੀ ਧਰਤੀ ਤੇ ਬਹਿਸ਼ਤ ਬਣਾਇਆ ਜਾ ਸਕਦਾ ਹੈ? ਇਸ ਦਾ ਗੁਰੂ ਸਾਹਿਬ ਨੇ ਕੀ ਜਵਾਬ ਦਿੱਤਾ? ਗੁਰੂ ਸਾਹਿਬ ਦਾ ਜਵਾਬ, ਬਿਲਕੁਲ। ਨੇਕ ਕਮਾਈ, ਰੱਬ ਦੀ ਬੰਦਗੀ ਅਤੇ ਖਲਕਤ ਦੀ ਸੇਵਾ ਨਾਲ ਇੱਥੇ ਹੀ ਬਹਿਸ਼ਤ ਬਣਾਇਆ ਜਾ ਸਕਦਾ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਅਠਾਰਾਂ, ਗੁਰੂ ਸਾਹਿਬ ਦੀ ਪਹਿਲੀ ਉਦਾਸੀ ਦੇ ਮੁੱਖ ਉਪਦੇਸ਼ ਕੀ ਸਨ? ਇਹਦਾ ਜਵਾਬ ਹੈ, ਉਹਨਾਂ ਨੇ ਲੋਕਾਂ ਨੂੰ ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹਿਣ ਤੇ ਧਰਮ ਤੇ ਵਰਨ ਦੇ ਆਧਾਰ ਤੇ ਪਾਈਆਂ ਵੰਡੀਆਂ, ਜੋ ਸਮਾਜ ਦੇ ਇੱਕ ਵੱਡੇ ਹਿੱਸੇ ਨੂੰ ਸ਼ੂਦਰ ਗਰਦਾਨ ਗਰਦਾਨ ਕੇ ਉਸ ਦੇ ਸ਼ੋਸ਼ਣ ਲਈ ਜ਼ਿੰਮੇਵਾਰ ਹਨ।
ਨੂੰ ਦੂਰ ਕਰਨ ਦਾ ਉਪਦੇਸ਼ ਦਿੱਤਾ। ਗੁਰੂ ਸਾਹਿਬ ਨੇ ਘਰ-ਬਾਰ ਤਿਆਗ ਕੇ ਵਿਹਲੜਾਂ ਦੀ ਤਰ੍ਹਾਂ ਜੀਵਨ ਬਤੀਤ ਕਰਨ ਵਾਲਿਆਂ ਨੂੰ ਗ੍ਰਹਿਸਥ ਮਾਰਗ ਅਪਣਾਉਣ ਦੀ ਪ੍ਰੇਰਣਾ ਦਿੱਤੀ। ਇਸ ਤੋਂ ਇਲਾਵਾ ਉਹਨਾਂ ਨੇ ਵਿਖਾਵੇ ਦੇ ਕਥਿਤ ਧਾਰਮਿਕ ਕੰਮਾਂ ਦਾ ਤਿਆਗ ਕਰਨ, ਇੱਕ ਪ੍ਰਭੂ ਦੀ ਬੰਦਗੀ ਕਰਨ ਤੇ ਆਪਣੇ ਆਚਰਣ ਨੂੰ ਉੱਚਾ ਸੁੱਚਾ ਰੱਖਣ ਦੀ ਪ੍ਰੇਰਣਾ ਦਿੱਤੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਉੱਨੀ, ਪਹਿਲੀ ਉਦਾਸੀ ਦੌਰਾਨ ਗੁਰੂ ਸਾਹਿਬ ਨੇ ਕਿੰਨਾ ਸਫ਼ਰ ਤੈਅ ਕੀਤਾ? ਇਹਦਾ ਜਵਾਬ ਹੈ ਲਗਭਗ ਛੇ ਹਜ਼ਾਰ ਅੱਠ ਸੌ ਬਾਹਠ ਮੀਲ ਦਾ ਸਫ਼ਰ ਤੈਅ ਕੀਤਾ ਤੇ ਇਹ ਉਦਾਸੀ ਲਗਭਗ ਸਵਾ ਅੱਠ ਸਾਲਾਂ ਦੀ ਸੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਵੀਹ, ਪਹਿਲੀ ਉਦਾਸੀ ਤੋਂ ਬਾਅਦ ਗੁਰੂ ਸਾਹਿਬ ਨੇ ਕਿਸ ਨਗਰ ਦੀ ਸਥਾਪਨਾ ਕੀਤੀ? ਇਹਦਾ ਜਵਾਬ ਹੈ ਕਰਤਾਰਪੁਰ ਦੀ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਇੱਕੀ, ਕਰਤਾਰਪੁਰ ਦੀ ਸਥਾਪਨਾ ਪਿੱਛੇ ਕੀ ਮਨੋਰਥ ਸੀ? ਦਾ ਜਵਾਬ ਹੈ ਕਿਸੇ ਵੀ ਸਮਾਜ ਲਈ ਨਵੀਂ ਵਿਚਾਰਧਾਰਾ ਆਉਣ ਤੇ ਪੁਰਾਣੀ ਨੂੰ ਤਿਆਗਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਗੁਰੂ ਸਾਹਿਬ ਦੁਆਰਾ ਦਿੱਤੀ ਵਿਚਾਰਧਾਰਾ ਨੇ ਸਮਾਜ ਵਿੱਚ ਕ੍ਰਾਂਤੀ ਲੈ ਕੇ ਆਉਣੀ ਸੀ। ਇਸ ਲਈ ਜ਼ਰੂਰੀ ਸੀ ਕਿ ਇੱਕ ਅਜਿਹੇ ਨਗਰ ਦੀ ਸਥਾਪਨਾ ਕੀਤੀ ਜਾਵੇ ਜਿੱਥੇ ਨਵੀਂ ਵਿਚਾਰਧਾਰਾ ਨੂੰ ਅਮਲੀ ਤੌਰ ਤੇ ਜਿਉਂ ਕੇ ਦਿਖਾਇਆ ਜਾਵੇ। ਗੁਰੂ ਸਾਹਿਬ ਨੇ ਲੋਕਾਂ ਨੂੰ ਦਰਜਾ ਦਿੱਤਾ ਕਿ ਕਿਵੇਂ ਦਰਸਾ ਦਿੱਤਾ ਕਿ ਕਿਵੇਂ ਗ੍ਰਸਤ ਜੀਵਨ ਜਿਉਂਦਿਆਂ ਹੋਇਆਂ ਆਪਣੀ ਕਿਰਤ ਕਮਾਈ ਕਰਦਿਆਂ ਰੱਬ ਨਾਲ ਜੁੜਿਆ ਜਾ ਸਕਦਾ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਬਾਈ, ਗੁਰੂ ਸਾਹਿਬ ਨੇ ਕਰਤਾਰਪੁਰ ਦੀ ਸਥਾਪਨਾ ਕਿਸ ਸਥਾਨ ਤੇ ਕੀਤੀ? ਇਹਦਾ ਜਵਾਬ ਹੈ ਦਰਿਆ ਰਾਵੀ ਦੇ ਕੰਢੇ ਤੇ ਪਖੋਕੇ ਰੰਧਾਵੇ ਕੋਲ ਕੀਤੀ ਅਤੇ ਇਸ ਮਕਸਦ ਲਈ ਜਗ੍ਹਾ ਉੱਥੋਂ ਦੇ ਚੌਧਰੀ ਅਜਿੱਤੇ ਨੇ ਦਿੱਤੀ। ਹੁਣ ਇਹ ਕਰਤਾਰਪੁਰ ਪਾਕਿਸਤਾਨ ਵਿੱਚ ਹੈ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਤੇਈ, ਕਰਤਾਰਪੁਰ ਵਿਖੇ ਆਈ ਸਾਧੂਆਂ ਦੀ ਮੰਡਲੀ ਨੇ ਪਹਿਲੇ ਦਿਨ ਗੁਰੂ ਸਾਹਿਬ ਬਾਰੇ ਕੀ ਨਿਰਣਾ ਕੀਤਾ? ਇਹਦਾ ਜਵਾਬ ਹੈ ਜਦੋਂ ਸਾਧੂਆਂ ਦੀ ਮੰਡਲੀ ਆਈ ਤਾਂ ਗੁਰੂ ਸਾਹਿਬ ਦੇ ਹੱਥ ਕਿਰਤ ਕਰਦਿਆਂ ਮਿੱਟੀ ਨਾਲ ਲਿਬੜੇ ਹੋਏ ਸਨ। ਸਾਧੂਆਂ ਨੇ ਸਿੱਖਾਂ ਨੂੰ ਲੱਕੜਾਂ ਪਾਉਂਦੇ, ਲੰਗਰ ਤਿਆਰ ਕਰਦੇ ਵੇਖ ਕੇ ਕਿਹਾ ਕਿ ਨਾਨਕ, ਤੁਸੀਂ ਤਾਂ ਸਾਨ੍ਹ ਪਾਲੇ ਹੋਏ ਹਨ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਚੌਵੀ, ਗੁਰੂ ਸਾਹਿਬ ਨੇ ਸਾਧੂਆਂ ਨੂੰ ਇਸ ਦਾ ਕੀ ਜਵਾਬ ਦਿੱਤਾ? ਉਹਨਾਂ ਨੇ ਕਿਹਾ, ਸਾਧੂਆਂ ਨੂੰ ਇਸ ਦਾ ਜਵਾਬ ਦੇਣ ਦੀ ਬਜਾਏ ਕੁਝ ਦਿਨ ਹੋਰ ਰੁਕਣ ਲਈ ਕਿਹਾ। ਆਪਣਾ ਸਵਾਲ ਨੰਬਰ ਆ ਜਾਂਦਾ ਦੋ ਸੌ ਪੱਚੀ, ਅਗਲੇ ਦਿਨ ਵਿੱਚ ਸਾਧੂਆਂ ਨੇ ਕੀ ਮਹਿਸੂਸ ਕੀਤਾ? ਇਹਦਾ ਜਵਾਬ ਹੈ ਉਹਨਾਂ ਸਿੱਖਾਂ ਦੀ ਮਨੁੱਖਤਾ ਪ੍ਰਤੀ ਸੇਵਾ, ਪਿਆਰ ਤੇ ਘਾਲਣਾ ਦੇਖੀ ਤਾਂ ਕਿ ਕਿਹਾ ਕਿ ਨਾਨਕ, ਤੁਸੀਂ ਤਾਂ ਇਨਸਾਨ ਪਾਲ ਰੱਖੇ ਹਨ। ਗੁਰੂ ਸਾਹਿਬ ਨੇ ਉਹਨਾਂ ਨੂੰ ਕੁਝ ਦਿਨ ਹੋਰ ਰੁਕਣ ਲਈ ਕਿਹਾ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਛੱਬੀ, ਅਗਲੇ ਹੋਰ ਦਿਨਾਂ ਵਿੱਚ ਸਾਧੂਆਂ ਨੇ ਕੀ ਮਹਿਸੂਸ ਕੀਤਾ?
ਇਹਦਾ ਜਵਾਬ ਹੈ, ਉਹਨਾਂ ਨੇ ਅੰਮ੍ਰਿਤ ਵੇਲੇ ਬੰਦਗੀ ਕਰਦੇ ਸਾਰਾ ਦਿਨ ਸੰਗਤ ਵਿੱਚ ਜੁੜੇ ਸਰੀਰ ਦੇਖੇ, ਜੋ ਹਰ ਸਮੇਂ ਪ੍ਰਮਾਤਮਾ ਨੂੰ ਯਾਦ ਕਰਦੇ ਰਹਿੰਦੇ ਸਨ। ਇਹ ਦੇਖ ਕੇ ਉਹਨਾਂ ਕਿਹਾ, ਤੁਸੀਂ ਤਾਂ ਦੇਵਤੇ ਰੱਖੇ ਹੋਏ ਹਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਸਤਾਈ। ਕੁਝ ਦਿਨਾਂ ਬਾਅਦ ਵਿਦਾਇਗੀ ਲੈਣ ਵੇਲੇ ਸਾਧੂ ਕੀ ਕਹਿੰਦੇ ਹਨ? ਇਹਦਾ ਜਵਾਬ ਹੈ, ਉਹ ਗੁਰੂ ਸਾਹਿਬ ਦੇ ਚਰਨਾਂ ਤੇ ਝੁੱਕ ਕੇ ਕਹਿੰਦੇ ਹਨ, ਮਹਾਰਾਜ, ਤੁਸੀਂ ਤਾਂ ਪਰਮਾਤਮਾ ਦਾ ਰੂਪ ਇਨਸਾਨਾਂ ਦੀ ਸੰਗਤ ਬਣਾਈ ਹੋਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਅਠਾਈ। ਗੁਰੂ ਸਾਹਿਬ ਨੇ ਦੂਸਰੀ ਉਦਾਸੀ ਕਦੋਂ ਸ਼ੁਰੂ ਕੀਤੀ? ਸਤੰਬਰ ਪੰਦਰਾਂ ਸੌ ਸਤਾਰਾਂ ਤੋਂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਉਨੱਤੀ। ਜੋਹੜਸਰ ਵਿਖੇ ਗੁਰੂ ਸਾਹਿਬ ਨੇ ਲੋਕਾਂ ਨੂੰ ਕਿਸ ਕਰਮ ਕਾਂਡ ਤੋਂ ਰੋਕਿਆ? ਇਹਦਾ ਜਵਾਬ ਹੈ ਪਸ਼ੂਆਂ ਦੀ ਬਲੀ ਦੇਣ ਤੋਂ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਤੀਹ। ਗੁਰੂ ਸਾਹਿਬ ਨੇ ਇਸ ਉਦਾਸੀ ਦੌਰਾਨ ਸਿੱਧਾਂ ਨਾਲ ਵਿਚਾਰ ਕਿਸ ਸਥਾਨ ਤੇ ਕੀਤੀ? ਇਹਦਾ ਜਵਾਬ ਹੈ ਸੁਮੇਰ ਪਰਬਤ ਵਿਖੇ। ਆਪਣਾ ਸਵਾਲ ਨੰਬਰ ਆ ਜਾਂਦਾ ਹੈ ਦੋ ਸੌ ਇਕੱਤੀ। ਸੁਮੇਰ ਪਰਬਤ ਕਿਸ ਸਥਾਨ ਨੂੰ ਕਹਿੰਦੇ ਹਨ? ਇਹਦਾ ਜਵਾਬ ਹੈ, ਸੁਮੇਰ ਦਾ ਅਰਥ ਹੈ ਪਹਾੜਾਂ ਵਿੱਚੋਂ ਉੱਚਾ ਪਹਾੜ। ਗੜਵਾਲ ਰਿਆਸਤ ਵਿੱਚ ਰੁਦਰਾ ਹਿਮਾਲਾ ਨੂੰ ਸੁਮੇਰ ਪਰਬਤ ਆਖਿਆ ਜਾਂਦਾ ਹੈ। ਸਰਬਤ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਵਾਲ ਸਵਾਲ ਜਵਾਬ ਸੁਣਿਆ ਕਰੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।